ਰਾਜ ਸੀ, ਉਹ ਬੰਦੀ ਰਹੇ ਆ ਜੀ, ਉਦੋਂ ਕਢਵਾ ਲਏ ਸੀ ਸਾਡੇ ਕੋਲੇ।
ਆ ਤੁਸੀਂ ਆ ਕੇ ਚੜ੍ਹ ਕੇ ਗੱਲ ਤਾਂ ਕਰਨੀ ਨਹੀਂ ਦਿੰਦੇ ਤੁਸੀਂ।
ਉਦੋਂ ਵੀ ਬੰਦੀ ਸੀ।
ਨਹੀਂ ਨਹੀਂ, ਬੰਦੀ ਸਿੰਘਾਂ ਦੀ ਗੱਲ ਹੋਈ ਹੈ। ਨਹੀਂ ਨਹੀਂ, 25 ਸਾਲ ਰਾਜ ਰਹਿ ਗਿਆ ਇਹਨਾਂ ਦਾ।
ਅਸੀਂ ਕੋਈ ਮਾੜੀ ਗੱਲ ਸਰਕਾਰ ਸੀ, ਉਦੋਂ ਬੰਦੀ ਸੀ ਜੀ, ਉਦੋਂ ਵੀ ਸਜ਼ਾਵਾਂ ਪੂਰੀਆਂ ਹੋ ਗਈਆਂ ਸੀ ਜੀ।
ਨਹੀਂ।
ਸਰਕਾਰ ਰਹੀ ਆ, ਉਦੋਂ ਕਿਉਂ ਨਹੀਂ ਕਢਵਾਏ? ਉਦੋਂ ਵੀ ਉਹ ਬੰਦੀ
ਅੰਮ੍ਰਿਤਪਾਲ ਨੂੰ ਅੰਦਰ ਕਰਾਉਣ ਲਈ ਤੁਹਾਡਾ ਅੱਡੀ ਚੋਟੀ ਦਾ ਜ਼ੋਰ ਲਾਤਾ ਤੁਸੀਂ।
ਉਦੋਂ ਵੀ ਬੰਦੀ ਸੀ, ਕਿਉਂ ਗੱਲ ਕਰਨੀ ਯਾਰ?
ਗੰਦ ਕਾਹਦਾ ਇਹ?
ਤੁਸੀਂ ਵੀ ਸਿੱਖ ਹੋ ਯਾਰ, ਤੁਸੀਂ ਵੀ ਸਿੱਖ ਹੋ, ਤੁਸੀਂ ਵੀ ਸਿੱਖ ਹੋ ਯਾਰ, ਤੁਸੀਂ ਵੀ ਸਿੱਖ ਹੋ ਸਾਰੇ ਯਾਰ। ਮਰ ਗਈਆਂ ਜ਼ਮੀਰਾਂ ਯਾਰ ਤੁਹਾਡੀਆਂ।
ਆ ਬੰਦੀ ਸਿੰਘਾਂ ਦੇ ਨਾਂ ਤੇ ਅੰਮ੍ਰਿਤਪਾਲ ਵੇਲੇ ਬਿਆਨ ਤੁਹਾਡੇ।
25 ਸਾਲ ਉਦੋਂ ਵੀ ਸਿੱਖ ਸੀ, ਉਦੋਂ ਵੀ ਬੰਦੀ ਸੀਗੇ ਉਹ।
ਕੋਈ ਤੂੰ ਗੱਲ ਨਾ ਕਰ ਸਾਡੇ ਨਾਲ।
ਸਿੱਖ ਹੋ ਯਾਰ, ਸ਼ਰਮ ਕਰੋ ਥੋੜੀ ਜੀ। ਉਦੋਂ ਵੀ ਉਹ ਬੰਦੀ ਸੀਗੇ।
ਤੂੰ ਦੂਰ ਰਹਿ ਬਾਬਾ ਸਾਥੋਂ।
ਉਦੋਂ ਵੀ ਬੰਦੀ ਸੀ।
ਤੂੰ ਦੂਰ ਰਹਿ ਮਹਾ।
ਭਾਈ।
ਹੈਲੋ, ਪਰੇ ਰਹਿ, ਤੂੰ ਪਰੇ ਰਹਿ। ਸਾਡਾ ਪਿੰਡ ਆ, ਗੁੰਡਾਗਰਦੀ, ਬਗਾਨੇ ਪਿੰਡੋਂ ਆ ਕੇ ਗੁੰਡਾਗਰਦੀ ਕਰ ਰਿਹਾ। ਸਾਡਾ ਪਿੰਡ ਆ ਇਹ, ਤੂੰ ਕੀ ਲੱਗਦਾ ਹੈਂ? ਬਦਮਾਸ਼ ਕੌਣ ਆ ਤੂੰ? ਆ ਗੁੰਡੇ ਲੈ ਕੇ ਆਏ ਹੋ ਨਾਲ? ਨਹੀਂ, ਗੁੰਡੇ ਲੈ ਕੇ ਆਏ ਹੋ? ਨਹੀਂ, ਗੁੰਡੇ ਲੈ ਕੇ ਆਏ ਹੋ ਤੁਸੀਂ? ਤੁਸੀਂ ਗੁੰਡੇ ਲੈ ਕੇ ਆਏ ਹੋ ਨਾਲ? ਨਹੀਂ, ਗੁੰਡੇ ਲੈ ਕੇ ਆਏ ਹੋ? ਖੜ ਜਾ। ਨਹੀਂ ਨਹੀਂ, ਗੁੰਡੇ ਲੈ ਕੇ ਆਏ ਨੇ ਇਹ ਅਕਾਲੀ ਦਲ ਵਾਲੇ ਨਾਲ। ਆਹ ਦੇਖ ਲੈ, ਤੂੰ ਕੌਣ ਆ? ਹੈਲੋ, ਕੌਣ ਆ ਤੂੰ? ਤੂੰ ਕੌਣ ਆ? ਤੂੰ ਕੌਣ ਆ? ਤੂੰ ਦੱਸ ਕੌਣ ਆ?
ਕਿਹੜਾ ਬੋਲਿਆ ਵਾ?
ਨਹੀਂ, ਕੌਣ ਆ ਇਹ ਸਾਡੇ ਪਿੰਡ? ਨਹੀਂ, ਉਹ ਗਲ ਹੱਥ ਪਾਉਂਦਾ ਆ ਕੇ।
ਬਗਾਨੇ ਬੰਦੇ ਲਿਆ ਕੇ ਵਿੱਚ ਮਾਰਦੇ ਤੁਹਾਨੂੰ। ਦੇਖ ਲਓ ਬਾਈ ਓਏ।
ਆ ਸ਼ਰੇਆਮ ਗੁੰਡਾ, ਆਹ ਬਾਹਰਲੇ ਪਿੰਡ ਦੇ ਆ ਕੇ ਗੁੰਡਾਗਰਦੀ ਕਰ ਰਹੇ ਨੇ। ਬਾਹਰੇ ਪਿੰਡੋਂ ਆ ਕੇ ਗੁੰਡਾਗਰਦੀ ਪ੍ਰਸ਼ਾਸਨ ਦੀ ਮੌਜੂਦਗੀ ਦੇ ਵਿੱਚ। ਨਹੀਂ, ਉਹ ਬਾਹਰਲੇ ਪਿੰਡ ਨਹੀਂ, ਗੱਲ ਤਾਂ ਨਹੀਂ, ਉਹਦਾ ਕੀ ਹੱਕ ਆ?
ਨਾ ਨਾ, ਕੋਈ ਮਾਹੌਲ ਖਰਾਬ ਨਹੀਂ। ਸਵਾਲ, ਕੱਲੇ ਸਵਾਲ ਪੁੱਛਦੇ, ਸਵਾਲ ਪੁੱਛਦੇ।
ਚਾਚਾ, ਨਹੀਂ, ਉਹ ਗਲ ਚ ਹੱਥ ਪਾਉਂਦਾ ਕੇ।
ਉਹ ਹਵਾ ਕਰੀ ਜਾਂਦਾ ਬਾਹਰ। ਉਹ ਆ ਕੇ ਫੋਨ ਫੜੀ ਜਾਂਦਾ, ਉਹ ਕੌਣ ਹੈ? ਕੌਣ ਹੈ?
ਮਾਹੌਲ ਖਰਾਬ।
ਲੈਨੇ ਆ ਯਾਰ। ਉਹ ਮੇਰਾ ਕਹਿੰਦਾ ਕਾਲਾ ਤੁਹਾਨੂੰ ਆਏ ਕਹਿੰਦੇ ਸੱਦਿਆ ਪਰ ਹਵਾ ਕੋਈ ਨਾ ਫੜਨੀ, ਅਸੀਂ ਕੋਈ ਨਾ ਫੜਨੀ।
ਉਹ ਚਾਚਾ, ਮੇਰੀ
ਕੋਈ ਨਾ ਬਗਾਨੇ ਪਿੰਡ ਦਾ ਬੰਦਾ ਆ ਕੇ ਰੋਹ ਮਾਰਦਾ ਯਾਰ। ਰਾਵਲਾ, ਰਾਵਲਾ, ਗੱਲ ਸੁਣ, ਮੇਰੀ ਗੱਲ ਸੁਣ, ਆਪਾਂ ਘਬਰਾਉਣਾ। ਕੋਈ ਨਹੀਂ।